આજે માણસોને સામાન્ય દુઃખ પડતું હોય તો મરી ગયા મરી ગયા મરી ગયા કરતા હોય પણ ભગત બાપુ એ તો ભગવાન રામચંદ્રજી ને પૂછી લીધું ભગવાન રામચંદ્ર માતા સીતા આને જે દુઃખો પડ્યા આને જે દિવસો પસાર કર્યા એ ચૌદ ચૌદ વર્ષો વનમાં તો ਇਹ ਉਹ ਤਾਂ ਕੋਈ ਵੀ ਮਨੁੱਖ ਨੂੰ ਦੁੱਖ ਪੜਦਾ ਨਹੀਂ ਨੇ। એટલે भगत ਬਾਪ ਨੂੰ ਖੁਦ ਰਾਮ ਨੇ ਕਹੇ ਛਾਓ। भगत ਬਾਪੂਨਾ ਸ਼ਬਦਾਂ ਵਾਲਾ ਤੋ ਮੈਂ 몰ਾ ਤੂੰ ਮਾ ਮੋਜੂ ਕਿਟਲੀ ਮਾਣੀ ਰ ਸਿਤਾ ਜੀਨਾ। ਸਾ माणी ने सीदाे साय अॼु तुमें सुखड़ो लीधे सुता राभव ਬਾ ਬਰਗੋ ਕੋਲ ਮਾਰੇ ਜੀ ਰਮ ਰਮ ਕਰਤੋ ਬੋਢ ਗਿਆ ਪਿਤਾ ਜੀ ਧਪੜਨਾ ਧਰਨੇ ਪਰਮੇਸ਼ਵਰ ਪੋਗੇਲ ਨਹੀਂ ਇਹ ਦਸ਼ਰਥ ਧਿਕਰ ਨੇ ਗਾਂਢੇ ਚੜਿਆ ਨਹੀਂ ਕਾਗੜਾ ਰਮ ਰਮ ਕਰਤੋ पिताजी तारो हाथे नंगड़े न हथ तारो ॾे लो रे जो पंखी आत्मा अंगणे नथ तारो ॾे लो रे पंखी आतला तोलत केटली माणी रे ਜੋ ਬਨਿਆਮਾ ਬਨਮਾ ਵਸੈ ਨੋ ਰੇ ਰਾਜਗਦੀ ਪਰ ਰਾਸਤ ਲੱਗੀ ਜਾ ਤਿਆਰੀ ਹਤੀ ਤਿਆ ਵਿਧੀ ਨਾ ਕਰਵਾਮ ਜਬਦੀ ਸੇ ਜਾਣਾ ਨੇ ਕਿ ਜੜਾਇਆ ਨਹੀਂ ਪਰ ਰਾਜਾ ਨਾ ਥਿਆ RAM ਕਿਹੜਾ ਬਨਨਾ ਕਾਗੜਾ ਆਵਤਾ ਜੋ ਬਨਿਆਮਾ ਬਨਮਾ ਵਸੈ ਨੋ ਭੋਜਨ ਕਰਨ ਜੋ ਬਟਕੇ ਲੋ ਰਖੜੇ ਲੋ ਵਾਲਾ ਰਾਮ ਮਾਰੇ ਜੀਆ ਐਸਵਾਰ ਬਗਉ ਸਾਧ ਢਾਣੂ ਥਾਏ ਇੱਥੇ ਬਨ ਮਾ ਕਾਟਾ ਪਾਕਾ ਬਨ ਫਰ ਮੀਂ ਮੀਂਣ ਪਛਮੜ ਜੀ ਲੈ ਆਵੇ ਅਤੇ ਆ ਰੀਤੇ ਦਿਨ ਤੋਂ ਪ੍ਰਸਾਰ ਕਰਿਆ ਬਲਾ ਮਾ રાજપાટ છોડી ચાલી સીતા તારા સાંગડે હરી ગયો લંકા કરો સ્વામી રે જખવાણી તારી એ જોડી રે हलाया नर

ਵਨਮਾ ਸੁਕਾਣੀ ਸਿਤਾ ਵਨ ਸੁਕਰੀ ਵੇ ਨੜੀ ਐਨੀ ਪਾਹ ਨੂੰ ਤੀਕੇ ਰੇ ਭੁਇਆਣੀ ਰੇ ਪਿਰੜਾ ਨਾ ਜਾਇਆ ਰੇ ਜਣਾਰੇ ਜੀਤਾ ਦੁੱਖ ਕੋਨੇ ਕੇਵਾ ਤੋ ਸਿਤਾ ਜੀ ਨੂੰ ਰਾਮਾਇਣ ਜੁਵੇ ਬਾਤੇ ਹਮੜੇ ਤਿਆਰੇ ਖਬਰ ਪੜੇ ਭਲਾ ਮਾਨ ਆਇਆ

રામનું નામ લીધે બેડો પાર રામ કીધે બેડો પાર કઈક ભક્તો તરી ગયા ભૂતકાળ માં કઈક તરી ગયા ને હાલ માં પણ રામ કીધે બેડો પાર રટીએ જીભે રામ બહુ દુઃખ ના ભૂકા કરે પણ એ સીતા કેરો શ્યામ કાયમ દખણી કાગડા જંગલ માં એ વન માં વાલ્મિક ઋષિ ના આશ્રમે બધે બાળકોને જન્મ આપે પણ એની એની પાએ નોતી એકઈ રે હુયાણી વે બિલડા ના જાયા મેજણ રે જી ભલે સતા સતાજીએ કેવું માંગ્યું કાગ સરજુ સદા રમ કરીવા રાહાણી ਕਦ ਸਰਜੂ ਸਦਾ ਰਾਮ ਕੇਰੀ ਰਾਣੀ ਮੁਖ ਤੇ ਵਦੀ ਇਕ ਲੀ ਵਾਣੀ ਰੇ ਸਮਾਣੀ ਸੀਤਾ ਓ ਮਾਤੀ ਜਨਮ ਨੇ ਧਰਤੀ ਮਾ ਹਮਾਰਾ ਜਾਵਦੀ ਕਰੇ ਦੁਖੜੀ ਫਰਿਆਦ ਨਾ ਕਰੇ ਭਲਾ ਮਾਣਾ ਹੈ ਕਾਗ ਹੂੰ

सुखड़ा लीले समाने